ਪੁਲਵਾਮਾ ਹਮਲੇ 'ਚ ਸ਼ਹੀਦ ਹੋਏ ਨੂਰਪੁਰ ਬੇਦੀ ਦੇ ਪਿੰਡ ਰੌਲੀ ਦੇ ਜਵਾਨ KULWINDER SINGH ਦੇ ਪਰਿਵਾਰ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅੱਤਵਾਦੀਆਂ ਦੇ ਮਾਰੇ ਜਾਣ ਨਾਲ ਉਹਨਾਂ ਨੂੰ ਬਹੁਤ ਸਕੂਨ ਮਿਲਿਆ।
ਉਹ ਸਾਨੂੰ ਮਾਣ ਆ ਭਾਰਤੀਆ ਸੈਨਾ ਨੂੰ ਵੀ ਸਾਡੇ ਪੁੱਤਰ ਦਾ ਬਦਲਾ ਭਾਰਤੀਆ ਸੈਨਾ ਨੇ ਲਿਆ। ਇਹਦੇ ਸਾਡੇ ਵੀ ਮਾੜੀ ਮੋਟੀ ਠੰਡ ਕਾਲਜੇ ਪਈ ਆ। ਮੈਂ ਹੋਰ ਵੀ।
ਅੱਜ ਸਵੇਰੇ ਹੀ ਇਹ ਖਬਰ ਸੁਣਨ ਵਿੱਚ ਮਿਲੀ ਆ ਕਿ ਇੰਡੀਅਨ ਏਅਰ ਫੋਰਸ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ। ਜਦੋਂ ਇਹ ਖਬਰ ਉਹਨਾਂ ਮਾਪਿਆਂ ਨੇ ਸੁਣੀ ਹੋਵੇਗੀ ਜਿਨ੍ਹਾਂ ਦੇ ਪੁੱਤਰ ਦੇਸ਼ ਲਈ ਸ਼ਹੀਦ ਹੋਏ ਨੇ, ਉਹਨਾਂ ਦੇ ਦਿਲਾਂ ਵਿੱਚ ਕਿਤੇ ਨਾ ਕਿਤੇ ਕੁਝ ਨਾ ਕੁਝ ਤੇ ਸਕੂਨ ਮਿਲਿਆ ਹੋਵੇਗਾ। ਜੇ ਇਵੇਂ ਹੀ ਇੰਡੀਅਨ ਫੋਰਸ ਦੇ ਹੱਥ ਖੋਲ੍ਹ ਦਿੱਤੇ ਜਾਣ ਤਾਂ ਉਹ ਮਾਵਾਂ ਡਰਨਗੀਆਂ ਨਹੀਂ, ਸਗੋਂ ਮਾਵਾਂ ਹਿੱਕਾਂ ਚੌੜੀਆਂ ਕਰਕੇ ਆਪਣੇ ਪੁੱਤਰਾਂ ਨੂੰ ਦੇਸ਼ ਲਈ ਭਰਤੀ ਹੋਣ ਲਈ ਭੇਜਣਗੀਆਂ। ਇਸ ਕਦਮ ਨੂੰ ਅਸੀਂ ਸ਼ਹੀਦ ਹੋਏ ਆਪਣੇ ਵੀਰ KULWINDER SINGH ਨੂੰ ਸ਼ਰਧਾਂਜਲੀ ਦੇ ਤੌਰ 'ਤੇ ਦੇਖਦੇ ਹਾਂ। ਇੰਡੀਅਨ ਫੋਰਸ ਨੂੰ ਇਹ ਕਦਮ ਕਿਤੇ ਨਾ ਕਿਤੇ ਕੁਝ ਨਾ ਕੁਝ ਸਮੇਂ ਤੋਂ ਬਾਅਦ ਉਠਾਉਣੇ ਹੀ ਪੈਣਗੇ, ਜੇਕਰ ਆਤੰਕਵਾਦ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਹੈ। ਸੋ ਅਸੀਂ ਇਸ ਕਦਮ ਦੀ ਪੂਰੀ ਸ਼ਲਾਘਾ ਕਰਦੇ ਹਾਂ ਅਤੇ ਅਸੀਂ ਇਸ ਕਦਮ ਨੂੰ ਦੇਸ਼ ਦੇ ਲਈ ਸ਼ਹੀਦ ਹੋਏ ਜਵਾਨਾਂ ਦੀ ਸ਼ਰਧਾਂਜਲੀ ਦੇ ਤੌਰ 'ਤੇ ਦੇਖਦੇ ਹਾਂ।
ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਆਪਣੇ ਪੁੱਤਰ ਨੂੰ ਗੁਆਉਣ ਵਾਲਾ ਇਹ ਬਜ਼ੁਰਗ ਪਿਤਾ ਸਰਕਾਰ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ। ਉੱਥੇ ਹੀ ਇਸ ਹਮਲੇ ਦਾ ਬਦਲਾ ਲਏ ਜਾਣ ਤੇ ਪੂਰੇ Punjab ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ। ਨੂਰਪੁਰ ਬੇਦੀ ਤੋਂ ਰਾਕੇਸ਼ ਰਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।